ਪਰਿਵਾਰ 'ਚ ਜੀ ਮੇਰੀ ਆਪਣੀ ਫੈਮਿਲੀ ਨਹੀਂ ਹੈ ਜੀ। ਮੇਰੀ ਫੈਮਿਲੀ ਮਾਂ ਨਹੀਂ ਹੈ, ਪਿਓ ਨਹੀਂ ਹੈ। ਮੇਰਾ ਦਿੱਲੀ 'ਚ ਵਿਆਹ ਹੋਇਆ ਸੀ, ਪੱਚੀ ਸਾਲ ਹੋ ਗਏ ਜੀ, ਤਲਾਕ ਹੋ ਗਿਆ। ਅਚਾਨਕ ਸਾਡਾ ਚੂੜਾ ਟੁੱਟ ਗਿਆ।
ਅੱਛਾ ਜੀ।
ਉਸ ਤੋਂ ਬਾਅਦ ਰਾਜ ਖੁਰਾਨਾ ਪਹਿਲਾਂ ਕਾਂਗਰਸ 'ਚ ਐਮ ਐਲ ਏ ਸੀ, ਫਿਰ ਅਕਾਲੀਆਂ 'ਚ ਆ ਗਿਆ ਜੀ, ਉਹ ਮੈਂਬਰ ਬਣ ਗਿਆ ਮੰਤਰੀ। ਉਹਨਾਂ ਨੇ ਇਲਾਜ ਕਰਾਉਂਦੇ ਸੀ ਜੈਨ ਹਸਪਤਾਲ 'ਚੋਂ ਅਤੇ ਉਹ ਕਹਿੰਦੇ ਸੀ ਤੁਹਾਨੂੰ ਸਰੀਏ ਪਾ ਦਈਏ।
ਅੱਛਾ ਜੀ।
ਅਸੀਂ ਸਰੀਏ ਨਹੀਂ ਪਵਾਏ। ਸਰੀਏ ਨਾਲ ਬੜੀ ਤਕਲੀਫ ਹੁੰਦੀ ਹੈ, ਬੜਾ ਮੁਸ਼ਕਲ ਹੁੰਦਾ ਹੈ। ਕੋਈ ਵੀ ਬੰਦਾ ਡਾਕਟਰ ਦੋ ਸਾਲ ਬਾਅਦ, ਸਾਲ ਬਾਅਦ ਸਰੀਆ ਕੱਢਦਾ, ਦੋ ਲੱਖ ਰੁਪਇਆ, ਲੱਖ ਰੁਪਇਆ ਲੈਂਦਾ। ਇਸ ਕਰਕੇ ਅਸੀਂ ਇਸ ਸਕੰਜੇ ਨਾਲ ਹੀ ਕੰਮ ਕਰਦੇ ਰਹੇ। ਅਸੀਂ ਦਸ ਦਸ ਨੌ ਕੋ ਪੜ੍ਹੇ ਹੋਏ ਹਾਂ ਜੀ।
ਅੱਛਾ ਜੀ।
ਦਸਵੀਂ 'ਚ ਗਰੀਬੀ ਤੌਰ 'ਤੇ ਅਸੀਂ ਪੜ੍ਹ ਨਹੀਂ ਸਕੇ ਜੀ।
ਹਾਂਜੀ।
ਅਸੀਂ ਬੱਸ ਅੱਡੇ ਦੇ ਅੰਦਰ ਸਮਾਨ ਵੇਚਦੇ ਸੀ, ਨਾਲੇ ਪੜ੍ਹਾਈ ਕਰਦੇ ਸੀ। ਉਰੇ ਅਸੀਂ ਬੈਠ ਕੇ ਹਰ ਬੰਦਾ ਮਿਲਦਾ, ਗਿਆਨ ਲਈਦਾ, ਅਖਬਾਰ ਪੜ੍ਹੀਦਾ, ਟਾਈਮ ਪਾਸ ਹੋ ਜਾਂਦਾ। ਗੋਡ ਹੈਲਪ ਦੈਮਸੈਲਫ, ਜਿਹੜਾ ਆਪਣੀ ਮਿਹਨਤ ਆਪ ਕਰਦਾ ਉਹ ਹਮੇਸ਼ਾ ਕਾਮਯਾਬ ਹੋ ਜਾਂਦਾ ਹੈ।
ਹਾਂਜੀ। ਬਿਲਕੁਲ।
ਬਾਕੀ ਸਿਆਣੇ ਕਹਿੰਦੇ ਨੇ ਧੰਨਾ ਜੱਟ ਪੱਥਰ ਤੋਂ ਤਰ ਗਿਆ ਸੀ। ਜੇ ਆਪਾਂ ਕੋਈ ਕੰਮ ਕਰਾਂਗੇ, ਹਿੰਮਤ ਕਰਾਂਗੇ ਤੇ ਸਭ ਕੁਝ ਮਿਲਦਾ। ਸਾਡੀ ਸੇਲ ਹੈ ਜੀ ਸੌ ਦੋ ਸੌ ਰੁਪਈਆ ਬਣ ਜਾਂਦਾ, ਪੰਦਰਾਂ ਸੌ ਸਾਨੂੰ ਪੈਨਸ਼ਨ ਮਿਲਦੀ ਹੈ।
ਹਾਂਜੀ।
ਉਹ ਸਾਡੀ ਸ਼ੂਗਰ ਦੇ ਮਰੀਜ਼ ਆ, ਉਹ ਦਵਾਈ ਦਾ ਕੰਮ ਚੱਲ ਜਾਂਦਾ। ਮੁਸੀਬਤ ਦੁੱਖ ਸੁੱਖ ਹੈ ਜੀ, ਉਹਦੀ ਆਗਿਆ ਹੈ। ਦੁਨੀਆ ਦੇ ਅੰਦਰ ਦੁੱਖ ਵੀ ਆਉਂਦੇ ਆ, ਸੁੱਖ ਵੀ ਆਉਂਦਾ ਹੈ।
ਹਾਂਜੀ।
ਹਿੰਮਤ ਨਹੀਂ ਹਾਰਨੀ ਚਾਹੀਦੀ। ਬੰਦੇ ਚਲਾ ਚੱਲ, ਹਿੰਮਤ ਤੋਂ ਨਾ ਹਾਰ। ਹਿੰਮਤ ਕਰਾਂਗੇ ਤੇ ਹੌਸਲਾ ਨਹੀਂ ਛੱਡਣਾ ਚਾਹੀਦਾ। ਗਰੀਬੀ ਦਿੱਕੀ ਧੁੱਪ ਤੇ ਛਾਂ ਸਭ ਤੇ ਆਉਂਦੀ ਰਹਿੰਦੀ ਹੈ। ਜਿਸ ਜਰ ਕਹਤੇ हैं पैसे को, टूट जाता है रिश्ता जब जर पास नहीं होती, बन जाते हैं अपने बगाने जब जर पास होती है। ਬਈ ਦੁਨੀਆ 'ਚ ਕੁਛ ਨਹੀਂ ਨਾਲ ਜਾਂਦਾ, ਸਿਰਫ ਨੇਕੀ ਤੇ ਬੱਧੀ ਜਾਂਦੀ ਹੈ। ਅੰਤ ਭਲੇ ਦਾ ਭਲਾ, ਜੋ ਕੋਈ ਬੰਦਾ ਭਲਾ ਕਰਦਾ ਹੈ ਉਹਨੂੰ ਯਾਦ ਕਰਦੇ ਨੇ। ਇੱਕ ਵਾਰੀ ਸਟੇਸ਼ਨ ਤੇ ਮਾਲ ਵੇਚ ਰਿਹਾ ਸੀ ਤੇ ਇੱਕ ਬੀਬੀ ਜੀ ਮੈਨੂੰ ਮਿਲੇ ਤੇ ਬੀਬੀ ਜੀ ਕਹਿਣ ਲੱਗੇ, ਬਾਬਾ ਜੀ ਤੁਸੀਂ ਸਮਾਨ ਵੇਚਦੇ ਹੋ, ਖੁਸ਼ ਰਹਿੰਦੇ ਹੋ। ਮੈਂ ਉਹਨੂੰ ਕਹਿ ਬੈਠਿਆ, ਕੌਣ ਪੁੱਛੇਗਾ ਤੁਝੇ ਹੁਸਨ ਢਲ ਜਾਣੇ ਕੇ ਬਾਅਦ, ਰਾਖ ਵੀ ਮਿਲਤੀ ਨਹੀਂ ਚਿਤਾ ਜਲ ਜਾਣੇ ਕੇ ਬਾਅਦ। ਆਉਣ ਜਾਣਾ ਇੱਕ ਖੇਲ ਬਣਾਇਆ, ਹਰ ਪ੍ਰਾਣੀ ਆਪਣੀ ਨਿਭਾ ਕੇ ਚਲਾ ਜਾਂਦਾ। ਉਹਨੂੰ ਗੁਰੂ ਗ੍ਰੰਥ ਸਾਹਿਬ ਚੋਂ ਲਫ਼ਜ਼ ਕੱਢ ਕੇ ਮੇਰੇ ਅੱਗੇ ਰੱਖਤੇ, ਸਾਨੂੰ ਹੋਰ ਵੀ ਗਿਆਨ ਹੋ ਗਿਆ। ਦਿੰਦਾ ਦੇ ਲੈਂਦੇ ਥਕ ਪਾਏ, ਜੁਗਾ ਜਗ ਅੰਦਰ ਖਾਣੀ ਪਾਏ। ਉਸ ਪਰਮਾਤਮਾ ਨੂੰ ਸਭ ਦੁਨੀਆ ਦਾ ਫਿਕਰ ਹੈ। ਜੀਵ ਜੰਤੂ ਪਰਮਾਤਮਾ ਦੇ ਜਿਹੜੇ ਹਨ ਉਹਨਾਂ ਨੂੰ ਵੀ ਰੋਟੀ ਮਿਲ ਜਾਂਦੀ ਹੈ। ਚਾਰ ਵਜੇ ਮੈਂ ਜਿੱਥੇ ਬੈਠੇ ਹਾਂ, ਚਿੜੀਆਂ ਆਉਂਦੀਆਂ ਨੇ, ਉਹ ਵੀ ਘਾਹ ਉੱਥੇ ਦਾਣੇ ਗਿਰੇ ਹੁੰਦੇ ਨੇ, ਖਾ ਕੇ ਆਪਣਾ ਗੁਜ਼ਾਰਾ ਕਰ ਲੈਂਦੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Adol punjabi ਤੇ ਮੈਂ ਹਾਂ ਤੁਹਾਡੇ ਨਾਲ pardeep kaur adol. ਅੱਜ ਮੈਂ ਰਾਜਪੁਰਾ ਦੇ ਵਿੱਚ ਮੌਜੂਦ ਹਾਂ। ਦੇਖ ਸਕਦੇ ਹੋ ਮੇਰੇ ਪਿੱਛੇ I T ਚੌਂਕ ਆ ਤੇ I T ਚੌਂਕ ਦੇ ਸਾਹਮਣੇ ਸ਼ਿਵਾਜੀ ਪਾਰਕ ਆ ਤੇ ਦੂਸਰੇ ਪਾਸੇ ਅ, ਬੀਕਾਨੇਰ ਹੋਟਲ ਪੈਂਦਾ ਹੈ ਤੇ ਉਹਦੇ ਬਿਲਕੁਲ ਸਾਹਮਣੇ ਇੱਕ ਬਜ਼ੁਰਗ ਬਾਬਾ ਜੀ ਬੈਠੇ ਨੇ ਜੋ ਕਿ ਆਪਣੀ ਮਿਹਨਤ ਮਜ਼ਦੂਰੀ ਕਰ ਰਹੇ ਨੇ। ਬਜ਼ੁਰਗ ਅ, ਬਾਬਾ ਜੀ ਦੇ ਵੱਲੋਂ ਜਿਹੜੀਆਂ ਇੱਥੇ ਆਪਣੀ ਅ, ਦੁਕਾਨ ਲਗਾਈ ਜਾਂਦੀ ਹੈ, ਪਰ ਉਹ ਨੀਚੇ ਬੈਠ ਕੇ ਦੁਕਾਨ ਲਗਾ ਰਹੇ ਨੇ। ਸਬਰ ਤੇ ਸੰਤੋਖ ਦਾ ਜਿਹੜਾ ਇੱਕ ਮੈਸੇਜ ਦੇ ਰਹੇ ਨੇ ਬਾਬਾ ਜੀ, ਤੇ ਉਹਨਾਂ ਦੇ ਨਾਲ ਗੱਲ ਵੀ ਕਰਾਂਗੇ। ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਅ, ਬਾਬਾ ਜੀ ਦੀ ਜਿਹੜੀ ਉਮਰ ਆ ਉਹ ਪਚੱਤਰ ਸਾਲ ਹੈ ਤੇ ਇੰਨੀ ਵੱਡੀ ਉਮਰ ਦੇ ਵਿੱਚ ਵੀ ਬਾਬਾ ਜੀ ਆਪਣਾ ਕੰਮ ਕਰ ਰਹੇ ਨੇ। ਇੱਕ ਆਪਾਂ ਗੀਤ ਵੀ ਅਕਸਰ ਸੁਣਦੇ ਹਾਂ ਕਿ ਅ, ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ। ਬਿਲਕੁਲ ਜੇ ਅਸੀਂ ਆਪਣੀ ਮਿਹਨਤ ਮਜ਼ਦੂਰੀ ਦੇ ਜ਼ਰੀਏ ਹੀ ਆਪਣੀ ਜਿਹੜੀ ਰੋਟੀ ਕਮਾਉਂਦੇ ਹਾਂ ਆਪਣੀ ਢਿੱਡ ਦੀ ਭੁੱਖ ਮਿਟਾਉਣ ਦੇ ਲਈ। ਸੋ ਆਪਾਂ ਬਜ਼ੁਰਗ ਦੇ ਨਾਲ ਗੱਲ ਕਰਦੇ ਹਾਂ ਤੇ ਬਜ਼ੁਰਗ ਤੋਂ ਜਾਣਦੇ ਹਾਂ ਕਿ ਜ਼ਿੰਦਗੀ ਦਾ ਕੀ ਤਜਰਬਾ ਹੈ ਤੇ ਬਾਬਾ ਜੀ ਇੱਥੇ ਹੀ ਡੇਲੀ ਇੱਥੇ ਆ ਕੇ ਬੈਠਦੇ ਨੇ ਤੇ ਉਹਨਾਂ ਬਾਰੇ ਸਾਰਾ ਕੁਝ ਆ ਕੇ ਜਾਣਦੇ ਹੋ। ਬਾਬਾ ਜੀ ਨੇ ਅ, ਦੇਖਿਆ ਜਾਵੇ ਕਿ ਪੌਪਕੌਰਨ ਲਗਾਏ ਹੋਏ ਨੇ, ਮਰੂੰਡਾ ਆ ਹਨਾ, ਵੀ ਛੋਟੀਆਂ ਚੀਜ਼ਾਂ ਜਿਹੜੀ ਆਪਾਂ ਖਾਂਦੇ ਆ, ਉਹ ਜਿਹੜੀ ਬਾਬਾ ਜੀ ਨੇ ਆਪਣੀ ਜਿਹੜੇ ਸ਼ਿਕੰਜਾ ਆ ਜਿੱਥੇ ਇਹ ਬਾਬਾ ਜੀ ਆਂਦੇ ਨੇ ਉਸ ਤੇ ਲਗਾਇਆ ਹੋਇਆ। ਸੋ ਸਭ ਤੋਂ ਪਹਿਲਾਂ ਬਾਬਾ ਜੀ ਦੇ ਨਾਲ ਗੱਲ ਕਰਦੇ ਆ, ਸਵਾਗਤ ਕਰਦੇ ਆ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਤੁਸੀਂ ਇੱਥੇ ਅ, ਦੁਕਾਨ ਲਗਾਉਂਦੇ ਹੋ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਲਗਾਉਂਦਿਆਂ ਨੂੰ?
ਸਾਨੂੰ ਇੱਥੇ ਜੀ ਤਿੰਨ ਸਾਲ ਹੋ ਗਏ ਜੀ।
ਅੱਛਾ ਜੀ।
ਪਹਿਲਾਂ ਅਸੀਂ ਸਟੇਸ਼ਨ ਤੇ ਵੇਚਦੇ ਸੀ ਜੀ, ਹੁਣ ਤਿੰਨ ਸਾਲ ਹੋ ਗਏ ਆ ਜੀ ਉਰੀ ਬੈਠੇ ਹਾਂ ਜੀ।
ਹਾਂਜੀ। ਮਤਲਬ ਤੂੰ ਆਹੀ ਕੁਝ ਵੇਚਦੇ ਹੋ ਕਿ ਇਸ ਤੋਂ ਪਹਿਲਾਂ ਕੁਝ ਹੋਰ ਕੰਮ ਕਰਦੇ ਸੀ?
ਪਹਿਲਾਂ ਪੈਂਤੀ ਸਾਲ ਬੱਸ ਅੱਡੇ ਦੇ ਅੰਦਰ ਕੰਮ ਕਰਿਆ ਜੀ, ਇਹੀ ਜਦ ਠੀਕ ਠਾਕ ਸੀ।
ਹਾਂਜੀ। ਅੱਛਾ ਜੀ।
ਹੁਣ ਅਸੀਂ ਤਿੰਨ ਸਾਲ ਹੋ ਗਏ ਆ ਜੀ ਉਰੀ ਬੀਕਾਨੇਰ ਦੇ ਸਾਹਮਣੇ ਸ਼ਿਵਾਜੀ ਪਾਰਕ ਨਿਰੰਕਾਰੀ ਭਵਨ ਦੇ ਕੋਲ ਇਹ ਛੋਲੇ, ਗੋਲੀਆਂ, ਮੂੰਗਫਲੀਆਂ, ਦਾਲਾਂ ਵੇਚਦੇ ਆ ਜੀ।
ਹਾਂਜੀ। ਬਾਬਾ ਜੀ, ਅ, ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਪਰਿਵਾਰ 'ਚ ਜੀ ਮੇਰੀ ਆਪਣੀ ਫੈਮਿਲੀ ਨਹੀਂ ਹੈ ਜੀ।
ਹਾਂਜੀ।
ਮੇਰੀ ਫੈਮਿਲੀ ਮਾਂ ਨਹੀਂ ਹੈ, ਪਿਓ ਨਹੀਂ ਹੈ। ਮੇਰਾ ਦਿੱਲੀ 'ਚ ਵਿਆਹ ਹੋਇਆ ਸੀ, ਪੱਚੀ ਸਾਲ ਹੋ ਗਏ ਜੀ, ਤਲਾਕ ਹੋ ਗਿਆ।
ਅੱਛਾ ਜੀ।
ਸਿਆਣੇ ਕਹਿੰਦੇ ਦਿੱਲੀ ਦਿਲ ਵਾਲਿਆਂ ਦੀ, ਬੰਬੇ ਪੈਸੇ ਵਾਲਿਆਂ ਦੀ।
ਹਾਂਜੀ।
ਅਸੀਂ ਉਹਨਾਂ ਨਾਲ ਚਲੋ ਵਾਹਿਗੁਰੂ ਦੀ ਕਿਰਪਾ ਸੀ, ਬੋਲ ਬਾਣੀ ਸੀ, ਗੁਰਦੁਆਰਿਆਂ ਦੇ ਦਰਸ਼ਨ ਕਰ ਲਏ। ਮੇਰੇ ਸਹੁਰੇ ਜੀ ਉੱਥੇ ਦੇ ਵੱਡੇ ਪਾਠੀ ਸੀ।
ਅੱਛਾ ਜੀ।
ਉਸ ਤੋਂ ਬਾਅਦ ਅਸੀਂ ਰਾਜਪੁਰਾ ਬੱਸ ਅੱਡੇ ਦੇ ਅੰਦਰ ਆ ਗਏ ਜੀ। ਫਿਰ ਅਸੀਂ ਅਚਾਨਕ ਸਾਡਾ ਚੂੜਾ ਟੁੱਟ ਗਿਆ।
ਅੱਛਾ ਜੀ।
ਉਸ ਤੋਂ ਬਾਅਦ ਰਾਜ ਖੁਰਾਨਾ ਪਹਿਲਾਂ ਕਾਂਗਰਸ 'ਚ ਐਮ ਐਲ ਏ ਸੀ, ਫਿਰ ਅਕਾਲੀਆਂ 'ਚ ਆ ਗਿਆ ਜੀ, ਉਹ ਮੈਂਬਰ ਬਣ ਗਿਆ ਮੰਤਰੀ। ਉਹਨਾਂ ਨੇ ਇਲਾਜ ਕਰਾਉਂਦੇ ਸੀ ਜੈਨ ਹਸਪਤਾਲ 'ਚੋਂ ਤੇ ਉਹ ਕਹਿੰਦੇ ਸੀ ਤੁਹਾਨੂੰ ਸਰੀਏ ਪਾ ਦਈਏ।
ਅੱਛਾ ਜੀ। ਹੂੰ।
ਅਸੀਂ ਸਰੀਏ ਨਹੀਂ ਪਵਾਏ।
ਹੂੰ।
ਸਰੀਏ ਨਾਲ ਬੜੀ ਤਕਲੀਫ ਹੁੰਦੀ ਹੈ, ਬੜਾ ਮੁਸ਼ਕਲ ਹੁੰਦਾ ਹੈ। ਕੋਈ ਵੀ ਬੰਦਾ ਹੈ, ਡਾਕਟਰ ਦੋ ਸਾਲ ਬਾਅਦ, ਸਾਲ ਬਾਅਦ ਸਰੀਆ ਕੱਢਦਾ ਹੈ, ਦੋ ਲੱਖ ਰੁਪਇਆ, ਲੱਖ ਰੁਪਇਆ ਲੈਂਦਾ ਹੈ। ਇਸ ਕਰਕੇ ਅਸੀਂ ਇਸ ਸ਼ਿਕੰਜੇ ਨਾਲ ਹੀ ਕੰਮ ਕਰਦੇ ਰਹੇ।
ਬਾਬਾ ਜੀ, ਤੁਸੀਂ ਅ, ਮੈਂ ਤੁਹਾਨੂੰ ਦੇਖਿਆ ਕਿ ਤੁਸੀਂ ਅਖਬਾਰ ਵੀ ਪੜ੍ਹਦੇ ਹੁੰਦੇ ਹੋ, ਹਨਾ?
ਅਸੀਂ ਅਖਬਾਰ ਪੜ੍ਹੀਦਾ ਜੀ, ਜਗਬਾਣੀ ਰੋਜ਼ ਪੜ੍ਹੀਦਾ ਜੀ, ਲਾਲਾ ਜਗਤ ਨਾਰਾਇਣ ਦੀ ਹੈ, ਉਹਦੇ ਸਾਰੀਆਂ ਸਿੱਖਿਆ ਆਉਂਦੀਆਂ ਜੀ।
ਹਾਂਜੀ ਜੀ।
ਉਹ ਬਹੁਤ ਪੁਰਾਣੀ ਅਖਬਾਰ ਹੈ ਜੀ।
ਕਿੰਨਾ ਪੜ੍ਹੇ ਹੋਏ ਹੋ ਤੁਸੀਂ?
ਅਸੀਂ ਦਸ ਦਸ ਨੌ ਕੋ ਪੜ੍ਹੇ ਹੋਏ ਹਾਂ ਜੀ।
ਅੱਛਾ ਜੀ।
ਦਸਵੀਂ 'ਚ ਗਰੀਬੀ ਤੌਰ ਤੇ ਅਸੀਂ ਪੜ੍ਹ ਨਹੀਂ ਸਕੇ ਜੀ। ਅੱਗੇ ਅਸੀਂ ਬੱਸ ਅੱਡੇ ਦੇ ਅੰਦਰ ਸਮਾਨ ਵੇਚਦੇ ਸੀ, ਨਾਲੇ ਪੜ੍ਹਾਈ ਕਰਦੇ ਸੀ।
ਹਾਂਜੀ। ਬਾਬੇ, ਤੁਸੀਂ ਇਹ ਦੱਸ ਰਹੇ ਸੀਗੇ ਕਿ ਅ, ਤੁਹਾਡੇ ਮਾਤਾ ਪਿਤਾ ਨਹੀਂ ਆ, ਤਲਾਕ ਵੀ ਹੋ ਗਿਆ ਹਨਾ, ਤੇ ਹੁਣ ਤੁਸੀਂ ਕਿਹਨਾਂ ਦੇ ਕੋਲ ਰਹਿੰਦੇ ਹੋ?
ਹਾਂ, ਹੁਣ ਅਸੀਂ ਜੀ ਪੁਰਾਣਾ ਬੱਸ ਅੱਡਾ ਰਾਜਪੁਰਾ, ਮੇਰੀ ਭੈਣ ਵਿਧਵਾ ਹੈ, ਇੱਕ ਕਾਕਾ ਵਿਆਹਿਆ ਪਿਆ, ਉਹਨਾਂ ਕੋਲ ਸਟੇਟ ਕਰੀਦਾ ਜੀ, ਤੇ ਇੱਕ ਕਾਕਾ ਅਨਮੈਰਿਜ ਹੈ।
ਹਾਂਜੀ। ਅੱਛਾ ਜੀ।
ਉਹ ਨੂੰਹ ਪਾਣੀ ਰੋਟੀ ਪਾਣੀ ਵੀ ਕਰਦੇ ਨੇ, ਫਿਰ ਵੀ ਮੈਂ ਇਹ ਕੰਮ ਕਰਿਆ ਪਿਆ, ਇਸ ਕਰਕੇ ਅਸੀਂ ਵਿਹਲੇ ਨਹੀਂ ਬੈਠ ਸਕਦੇ।
ਹਾਂਜੀ। ਤੁਹਾਨੂੰ ਬੋਲਦੇ ਨਹੀਂ ਕਿ ਤੁਸੀਂ ਇੰਨੀ ਉਮਰ ਦੇ ਵਿੱਚ ਵੀ ਚਲੋ ਚੱਲ ਫਿਰ ਵੀ ਉਵੇਂ ਨਹੀਂ ਸਕਦੇ ਹਨਾ, ਤੁਸੀਂ ਸ਼ਿਕੰਜੇ ਤੇ ਆਉਂਦੇ ਹੋ, ਤੇ ਤੁਹਾਨੂੰ ਬੋਲਦੇ ਨਹੀਂ ਹੈਗੇ ਕਿ ਤੁਸੀਂ ਘਰੇ ਹੀ ਬੈਠ ਕੇ ਆਪਣਾ ਖਾਓ ਪੀਓ ਕੰਮ ਕਰੋ ਨਾ?
ਹਾਂਜੀ, ਨਹੀਂ, ਉਹ ਤਾਂ ਕਹਿੰਦੇ ਨੇ, ਪਰ ਜਿਸ ਕੋਈ ਵੀ ਬੰਦਾ ਕੰਮ ਕਰਦਾ ਹੋਵੇ ਨਾ, ਉਹ ਸਾਨੂੰ ਸੁਭਾਅ ਬਣਿਆ ਪਿਆ।
ਹਾਂਜੀ।
ਉਰੇ ਅਸੀਂ ਬੈਠ ਕੇ ਹਰ ਬੰਦਾ ਮਿਲਦਾ, ਗਿਆਨ ਲਈਦਾ, ਅਖਬਾਰ ਪੜ੍ਹੀਦਾ, ਟਾਈਮ ਪਾਸ ਹੋ ਜਾਂਦਾ।
ਹਾਂਜੀ ਜੀ। ਆਪਾਂ ਅਕਸਰ ਦੇਖਦੇ ਹਾਂ ਕਿ ਜ਼ਿੰਦਗੀ ਹੈ ਨਾ ਅ, ਨਿਰੰਤਰ ਚੱਲਦੀ ਆ ਤੇ ਉਤਰਾਅ ਚੜ੍ਹਾਅ ਵੀ ਕਿੰਨੇ ਆਉਂਦੇ ਨੇ, ਕਦੇ ਮਨ ਵੀ ਡੋਲਦਾ ਆ ਹਨਾ, ਤੇ ਕਦੇ ਕੁਝ ਹੋਇਆ?
ਹਾਂਜੀ, ਗਰੀਬ। ਹਾਂਜੀ, ਇਹ ਹੈ ਜੀ ਗੋਡ ਹੈਲਪ ਦੈਮ ਸੈਲਫ, ਜਿਹੜਾ ਆਪਣੀ ਮਿਹਨਤ ਆਪ ਕਰਦਾ ਉਹ ਹਮੇਸ਼ਾ ਕਾਮਯਾਬ ਹੋ ਜਾਂਦਾ ਹੈ।
ਹਾਂਜੀ। ਬਿਲਕੁਲ।
ਬਾਕੀ ਸਿਆਣੇ ਕਹਿੰਦੇ ਨੇ ਧੰਨਾ ਜੱਟ ਪੱਥਰ ਤੋਂ ਤਰ ਗਿਆ ਸੀ। ਜੇ ਆਪਾਂ ਕੋਈ ਕੰਮ ਕਰਾਂਗੇ, ਹਿੰਮਤ ਕਰਾਂਗੇ ਤੇ ਸਭ ਕੁਝ ਮਿਲਦਾ ਹੈ। ਦੇਖੋ, ਗੱਡੀਆਂ ਦੇ ਅੰਦਰ ਅੰਧੇ ਬੰਦੇ ਵੀ ਹੈ ਜਿਹੜੇ ਕੰਮ ਕਰ ਰਹੇ ਹੈ, ਗਲ 'ਚ ਸਮਾਨ ਪਾ ਕੇ ਤੁਸੀਂ ਦੇਖਿਆ ਹੋਣਾ ਸਮਾਨ ਵੇਚਦੇ ਆ।
ਹਾਂਜੀ।
ਇੱਕ ਰਾਜਪੁਰੇ ਅੰਦਰ I T I ਕੋਲ ਇੱਕ ਮਾਸਟਰ ਸੀ ਅੰਧਾ, ਉਹ ਸ਼ਾਮ ਨੂੰ ਬੱਸ ਅੱਡੇ ਕੋਲ ਮਿਲਦਾ ਸੀ, ਉਹ ਮੈਨੂੰ ਪਛਾਣ ਲੈਂਦਾ ਸੀ।
ਹਾਂਜੀ। ਅੱਛਾ ਜੀ।
ਉਹ ਇੰਨਾ ਵੱਡਾ ਸੀ ਤਾਂ ਵੀ ਉਸ ਨੂੰ ਗਿਆਨ ਸੀ।
ਹਾਂਜੀ।
ਉਹਨਾਂ ਨੂੰ ਰੱਬ ਵੱਲੋਂ ਸ਼ਕਤੀ ਹੁੰਦੀ ਹੈ।
ਤੇ ਤੁਸੀਂ ਇੰਨਾ ਕੁਛ ਝੱਲ ਕੇ ਵੀ ਹਨਾ ਤੁਸੀਂ ਆਪਣੀ ਜਿਹੜੀ ਹੈ ਜ਼ਿੰਦਗੀ ਅ, ਗੁਜ਼ਾਰ ਰਹੇ ਹੋ, ਤੇ ਕਿੰਨਾ ਕੁ ਸੇਲ ਕਿੰਨੀ ਕੁ ਹੋ ਜਾਂਦੀ ਹੈ ਤੁਹਾਡੀ?
ਸਾਡੀ ਸੇਲ ਹੈ ਜੀ ਸੌ ਦੋ ਸੌ ਰੁਪਈਆ ਬਣ ਜਾਂਦਾ, ਪੰਦਰਾਂ ਸੌ ਸਾਨੂੰ ਪੈਨਸ਼ਨ ਮਿਲਦੀ ਹੈ।
ਹਾਂਜੀ।
ਉਹ ਸਾਡੀ ਸ਼ੂਗਰ ਦੇ ਮਰੀਜ਼ ਆ, ਉਹ ਦਵਾਈ ਦਾ ਕੰਮ ਚੱਲ ਜਾਂਦਾ ਹੈ।
ਅੱਛਾ ਜੀ।
ਬਾਕੀ ਆਪਣੇ ਸੌ ਦੋ ਸੌ ਰੁਪਇਆ ਮਿਲ ਜਾਂਦਾ, ਕੋਈ ਰਕਸ਼ੇ ਦਾ, ਕੋਈ ਟੈਂਪੂ ਦਾ ਕਿਰਾਇਆ ਨਿਕਲ ਜਾਂਦਾ।
ਹੂੰ।
ਬਾਕੀ ਆਪਣੇ ਵਾਹਿਗੁਰੂ ਰੋਟੀ ਪਾਣੀ, ਪਰਮਾਤਮਾ ਪੱਥਰ 'ਚ ਵੀ ਕੀੜੇ ਨੂੰ ਰੋਟੀ ਮਿਲ ਜਾਂਦੀ ਹੈ।
ਬਿਲਕੁਲ ਜੀ।
ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਅਸੀਂ ਛੋਟੀ ਛੋਟੀ ਮੁਸੀਬਤ ਆ ਜੇ ਤਾਂ ਹਿੰਮਤ ਹਾਰ ਜਾਂਦੇ ਆ, ਹਨਾ? ਪਰ ਤੁਸੀਂ ਇੰਨੀਆਂ ਮੁਸੀਬਤਾਂ ਝੱਲ ਕੇ ਵੀ ਆਪਣਾ ਜਿਹੜਾ ਦ੍ਰਿੜ ਇਰਾਦਾ ਹੈ ਉਹ ਰੱਖਿਆ ਹੋਇਆ ਕਿ ਤੁਸੀਂ ਆਪਣਾ ਕੰਮ ਵੀ ਕਰ ਰਹੇ ਹੋ, ਆਪਣਾ ਜਿਹੜਾ ਸਾਰਾ ਕੁਝ ਕਰ ਰਹੇ ਹੋ, ਆਪਣਾ ਗੁਜ਼ਾਰਾ ਕਰ ਰਹੇ ਹੋ ਨਾ, ਤੇ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਮਸੀ ਮੁਸੀਬਤ ਦੁੱਖ ਸੁੱਖ ਹੈ ਜੀ, ਉਹਦੀ ਆਗਿਆ ਹੈ।
ਹਾਂਜੀ।
ਦੁਨੀਆ ਦੇ ਅੰਦਰ ਦੁੱਖ ਵੀ ਆਉਂਦੇ ਆ, ਸੁੱਖ ਵੀ ਆਉਂਦਾ ਹੈ।
ਹਾਂਜੀ।
ਜੇ ਆਪਾਂ ਦੁੱਖ ਜੇ ਸੁੱਖ ਨਾ ਹੋਵੇ ਤੇ ਪਰਮਾਤਮਾ ਦੇ ਰੰਗ ਹੈ। ਦੇਖੋ, ਜਾਪਾਨ ਦੇ ਅੰਦਰ ਭੁਚਾਲ ਆ ਗਿਆ, ਤਿੰਨ ਸੌ ਨੜਿਨਵੇਂ ਬੰਦੇ ਗੁਜ਼ਰ ਗਏ ਤੇ ਉਹਨਾਂ ਦੇ ਮਕਾਨ ਹੋ ਗਏ। ਪਿੱਛੇ ਰਾਜਪੁਰੇ ਅੰਦਰ ਪਾਣੀ ਆ ਗਿਆ, ਲੋਕਾਂ ਦੇ ਘਰ ਬਾਹਰ ਚਲੇ ਗਏ, ਉਹ ਵੀ ਆਪਣਾ ਗੁਜ਼ਾਰਾ ਕਰ ਰਹੇ ਨੇ। ਹਿੰਮਤ ਨਹੀਂ ਹਾਰਨੀ ਚਾਹੀਦੀ। ਬੰਦੇ ਚਲਾ ਚੱਲ, ਹਿੰਮਤ ਤੋਂ ਨਾ ਹਾਰ। ਹਿੰਮਤ ਕਰਾਂਗੇ ਤੇ ਹੌਸਲਾ ਨਹੀਂ ਛੱਡਣਾ ਚਾਹੀਦਾ। ਗਰੀਬੀ ਦਿੱਖੀ ਧੁੱਪ ਤੇ ਛਾਂ ਸਭ ਤੇ ਆਉਂਦੀ ਰਹਿੰਦੀ ਹੈ। ਗੌਤਮ ਬੁੱਧ ਨੇ ਆਪਣਾ ਘਰ ਬਾਰ ਹੀ ਛੱਡ ਦਿੱਤਾ, ਕਿਤਨੇ ਅਮੀਰ ਸੀ ਉਹ। ਲੋਕਾਂ ਨੂੰ ਦੇਖਦੇ ਦੇਖਦੇ ਵੀ ਲੋਕ ਕਿੱਥੇ ਕਿੰਨੇ ਦੁਖੀ ਨੇ। ਇੱਕ ਵਾਰੀ ਇੱਕ ਅਰਥੀ ਬਾਹਰ ਜਾ ਰਹੀ ਸੀ, ਉਹਨਾਂ ਨੇ ਦੇਖਿਆ ਬਈ ਇਹ ਅਰਥੀ ਜਾ ਰਹੀ। ਉਹਨੇ ਪੁੱਛਿਆ ਵੀ ਹਰ ਬੰਦਾ ਗੁਜ਼ਰਦਾ ਵੀ ਹੈ। ਉਹ ਲੋਕਾਂ ਦੇ ਦੁੱਖ ਸੁੱਖ 'ਚ ਗੌਤਮ ਬੁੱਧ ਬਹੁਤ ਸਹਾਈ ਸੀ। ਉਹਨਾਂ ਨੇ ਅਮੀਰ ਦੇ ਇਲਾਕੇ 'ਚ ਵੀ ਆਪਣਾ ਘਰ-ਬਾਰ ਛੱਡ ਕੇ ਤਿਆਗ ਦਿੱਤਾ ਸੀ। ਬਾਕੀ ਪੈਸਾ ਸਭ ਤੋਂ ਉੱਪਰ ਹੈ। ਕੌਣ ਜਰ ਹੈ, ਜਿਸ जर कहते हैं पैसे को। टूट जाता है रिश्ता जब जर पास नहीं होती, बन जाते हैं अपने बगाने जब जर पास होती है।
ਜੀ।
ਸਿਕੰਦਰ ਬਾਦਸ਼ਾਹ ਇੱਕ ਵਾਰੀ ਦੁਨੀਆ ਨੂੰ ਲੁੱਟ ਕੇ ਸਾਰੀਆਂ ਜਗ੍ਹਾ ਫਿਰ ਫਿਰ ਕੇ ਆਪਣੇ ਪੰਜਾਬ ਵਿੱਚ ਆ ਰਿਹਾ ਸੀ। ਉਹਨੂੰ ਪਾਣੀ ਦੀ ਪਿਆਸ ਲੱਗੀ ਤੇ ਉਹ ਪਾਣੀ ਮੰਗਿਆ। ਇੱਕ ਝੋਪੜੀ ਕੋਲ ਰੁਕਿਆ, ਉਹ ਬਾਬਾ ਬੈਠਿਆ ਸੀ ਕੋਈ। ਉਹ ਕਹਿੰਦਾ, ਪਾਣੀ ਦਾ ਗਲਾਸ ਦੇ। ਗਰਮੀ ਦੇ ਦਿਨ ਸੀ। ਉਹਨਾਂ ਨੇ ਕਹਿੰਦੇ, ਪਾਣੀ ਨਹੀਂ ਮਿਲੇਗਾ। ਸਿਕੰਦਰ ਬਾਦਸ਼ਾਹ ਨੇ ਕਿਹਾ, ਮੈਂ ਇੰਨੀ ਦੁਨੀਆ ਫਤਿਹ ਕੀਤੀ ਹੈ, ਸਾਰਾ ਕੁਝ ਕੀਤਾ ਹੈ, ਤੂੰ ਮੈਨੂੰ ਪਾਣੀ ਨਹੀਂ ਦੇ ਰਿਹਾ। ਉਹ ਕਹਿੰਦਾ, ਲਿਓ ਜੀ, ਚਲੋ ਅੱਧਾ ਗਲਾਸ ਦੇ ਲਿਓ। ਅੱਧਾ ਗਲਾਸ ਪੀ ਲਿਆ। ਉਹ ਉਹਨੂੰ ਪੁੱਛਣ ਲੱਗਿਆ ਬਾਬਾ ਜੀ ਨੂੰ, ਤੁਹਾਨੂੰ ਕੀ ਚਾਹੀਦਾ ਹੈ? ਕਹਿੰਦਾ, ਮੈਨੂੰ ਕੁਝ ਨਹੀਂ ਚਾਹੀਦਾ। ਕਹਿੰਦਾ, ਇਹ ਅੱਧਾ ਰਾਜ ਤੁਹਾਡਾ ਹੋ ਗਿਆ। ਉਹਦੀ ਪਿਆਸ ਬੁਝੀ ਨਾ ਸਿਕੰਦਰ ਦੀ। ਉਹ ਕਹਿੰਦਾ, ਜੀ ਅੱਧਾ ਗਲਾਸ ਹੋਰ ਦੇ ਦਿਓ। ਉਸਨੇ ਪੂਰਾ ਗਲਾਸ ਪੀ ਲਿਆ। ਉਸ ਤੋਂ ਬਾਅਦ ਸਿਕੰਦਰ ਬਾਦਸ਼ਾਹ ਨੂੰ ਗਿਆਨ ਹੋ ਗਿਆ। ਉਹ ਆਪਣੇ ਸਾਰੇ ਮਹਿਲ, ਪੈਸਾ ਪੂਸਾ ਸਭ ਗਰੀਬਾਂ ਨੂੰ ਦੇਣਾ ਚਾਹਤਾ। ਸਿਆਣੇ ਕਹਿੰਦੇ ਨੇ, ਜੋ ਕੋਈ ਬੰਦਾ ਹੁੰਦਾ ਹੈ, ਜੇ ਦਾਨ ਪੁੰਨ ਕਰਦਾ ਹੈ, ਗਰੀਬ ਦਾ ਮੂੰਹ ਬਾਬੇ ਦੀ ਗੋਲਕ, ਉਹਨੂੰ ਰੱਬ ਬਹੁਤ ਦਿੰਦਾ ਹੈ। ਇਸ ਕਰਕੇ ਉਸਨੇ ਤਿਆਗ ਕੇ ਸਾਰੀ ਦੁਨੀਆ ਨੂੰ ਆਪਣੇ ਸਿੱਧੇ ਰਸਤੇ ਪਾਇਆ। ਮਰਨ ਵੇਲੇ ਉਸਨੇ ਪੈਰਾਂ ਦੇ ਹੱਥ ਬਾਹਰ ਰੱਖੇ ਬਈ ਦੁਨੀਆ 'ਚ ਕੁਛ ਨਹੀਂ ਨਾਲ ਜਾਂਦਾ, ਸਿਰਫ ਨੇਕੀ ਤੇ ਬਦੀ ਜਾਂਦੀ ਹੈ। ਅੰਤ ਭਲੇ ਦਾ ਭਲਾ, ਜੋ ਕੋਈ ਬੰਦਾ ਭਲਾ ਕਰਦਾ ਹੈ ਉਹਨੂੰ ਯਾਦ ਕਰਦੇ ਨੇ। ਬਾਕੀ ਮੈਂ ਇੱਕ ਵਾਰੀ ਸਟੇਸ਼ਨ ਤੇ ਮਾਲ ਵੇਚ ਰਿਹਾ ਸੀ ਤੇ ਇੱਕ ਬੀਬੀ ਜੀ ਮੈਨੂੰ ਮਿਲੇ ਤੇ ਬੀਬੀ ਜੀ ਕਹਿਣ ਲੱਗੇ, ਬਾਬਾ ਜੀ ਤੁਸੀਂ ਸਮਾਨ ਵੇਚਦੇ ਹੋ, ਖੁਸ਼ ਰਹਿੰਦੇ ਹੋ।
ਹੂੰ
ਮੈਂ ਉਹਨੂੰ ਕਹਿ ਬੈਠਿਆ, ਕੌਣ ਪੁੱਛੇਗਾ ਤੁਝੇ ਹੁਸਨ ਢਲ ਜਾਣੇ ਕੇ ਬਾਅਦ, ਰਾਖ ਵੀ ਮਿਲਤੀ ਨਹੀਂ ਚੀਤਾ ਜਲ ਜਾਣੇ ਕੇ ਬਾਅਦ।
ਹੂੰ
ਅੱਗੋਂ ਬੀਬੀ ਕਹਿਣ ਲੱਗੀ ਆਪਣੇ ਭਰਾ ਨੂੰ ਤੇ ਉਹਨਾਂ ਨੂੰ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਬੀਬੀ ਕਹਿਣ ਲੱਗੀ ਆਪਣੇ ਭੈਣ ਭਰਾ ਨੂੰ, ਅੰਮ੍ਰਿਤਸਰ ਜਾ ਰਹੀ ਸੀ ਤੇ ਫਾਦਰ ਨੂੰ, ਤੇ ਅੰਮ੍ਰਿਤਸਰ ਅਸੀਂ ਵੀ ਪੰਜ ਵਾਰੀ ਦਰਸ਼ਨ ਕਰਦੇ ਹਾਂ।
ਹਾਂਜੀ।
ਜੋ ਅੰਮ੍ਰਿਤਸਰ ਐਸੀ ਚੀਜ਼ ਹੈ ਜਿੱਥੇ ਮਿਨਿਸਟਰ ਵੀ ਜਾਂਦੇ ਨੇ, ਸਭ ਕੁਝ ਹੈ, ਦੁੱਖਾਂ ਦੂਰ ਹੁੰਦੇ ਨੇ। ਅਸੀਂ ਪੰਜ ਵਾਰੀ ਦਰਸ਼ਨ ਵੀ ਕਰ ਲਏ। ਫਿਰ ਅੱਗੋਂ ਕਹਿੰਦੀ, ਉਹ ਬਾਣੀ ਪੜ੍ਹਦੀ ਸੀ, ਮੈਂ ਪੈਂਤੀ ਸਾਲ ਅੱਡੇ 'ਚ ਕੰਮ ਕਰਿਆ। ਫਿਰ ਉਹ ਕਹਿਣ ਲੱਗੀ, ਬਾਬਾ ਜੀ ਆਉਣ ਜਾਣਾ ਇੱਕ ਖੇਲ ਬਣਾਇਆ, ਹਰ ਪ੍ਰਾਣੀ ਆਪਣੀ ਨਿਭਾ ਕੇ ਚਲਾ ਜਾਂਦਾ। ਉਹਨੂੰ ਗੁਰੂ ਗ੍ਰੰਥ ਸਾਹਿਬ ਚੋਂ ਲਫ਼ਜ਼ ਕੱਢ ਕੇ ਮੇਰੇ ਅੱਗੇ ਰੱਖਤੇ, ਸਾਨੂੰ ਹੋਰ ਵੀ ਗਿਆਨ ਹੋ ਗਿਆ। ਇਸ ਸੰਸਾਰ ਦੇ ਅੰਦਰ ਹਰ ਪ੍ਰਾਣੀ ਆਉਂਦਾ, ਆਪਣੀ ਨਿਭਾ ਕੇ ਚਲਾ ਜਾਂਦਾ।
ਬਾਬਾ ਜੀ, ਤੁਸੀਂ ਤਾਂ ਬਹੁਤ ਗਿਆਨ ਲਈ ਫਿਰਦੇ ਹੋ।
ਇਹ ਗਿਆਨ ਅਸੀਂ ਮੋੜ ਵਾਲਾ ਬਾਬਾ, ਉਹਨਾਂ ਦੀ ਵੀਹ ਸਾਲ ਸੇਵਾ ਕੀਤੀ, ਉਹਨਾਂ ਦੇ ਪਾਣੀ ਭਰਿਆ ਜਾਂ ਕੁਛ ਵੀ ਕਰਿਆ, ਉਹਨਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਬਈ ਆਪਣੇ ਉਹ ਗੁਜ਼ਰ ਗਏ ਨੇ।
ਹਾਂਜੀ। ਅੱਛਾ ਜੀ। ਹਾਂਜੀ।
ਮੋੜ ਵਾਲੇ ਬਾਬਾ ਇੱਕ ਬਹੁਤ ਅੱਛੀ ਮਹਾਨ ਹਸਤੀ ਹੈ, ਉਹਦੇ ਹੁਣ ਵੀ ਲੋਕ ਦਰਸ਼ਨ ਕਰਦੇ ਨੇ।
ਹਾਂਜੀ।
ਉਹਨਾਂ ਦੀ ਬਦੌਲਤ ਅਸੀਂ ਆਪਣਾ ਇੱਥੇ ਵਾਹਿਗੁਰੂ ਧੰਨਾ ਜੱਟ ਵਾਂਗਣ ਪੱਕਾ ਧੰਦਾ ਲਾ ਕੇ ਬੈਠ ਗਏ ਹਾਂ। ਵਾਹਿਗੁਰੂ ਪਰਮਾਤਮਾ ਰੋਟੀ ਦੇ ਰਿਹਾ।
ਹਾਂਜੀ।
ਇੱਕ ਵਾਰੀ ਸ਼ਿਵ ਜੀ ਤੇ ਪਾਰਵਤੀ ਸੀ, ਸ਼ਿਵ ਜੀ ਨੇ ਪੁੱਛਿਆ ਬਈ ਇਹ ਰੋਟੀ ਕਿਸ ਤਰ੍ਹਾਂ? ਉਹਨੇ ਇੱਕ ਕੀੜਾ ਬੰਦ ਕਰਤਾ ਡੱਬੀ 'ਚ, ਉਹਦਾ ਤਿਲ ਸੀ ਉਹਦੀ ਘਰ ਵਾਲੀ ਦਾ, ਉਹੀ ਗਿਰ ਗਿਆ ਤੇ ਉਹਨੇ ਦੇਖਿਆ ਇਹਨੂੰ ਵੀ ਰੋਟੀ ਮਿਲਦੀ ਹੈ। ਇਸ ਤਰ੍ਹਾਂ ਪਰਮਾਤਮਾ ਦਿੰਦਾ, ਦੇ ਲੈਂਦੇ ਥੱਕ ਪਾਏ, ਜੁਗਾ ਜਗ ਅੰਦਰ ਖਾਣੀ ਖਾਏ। ਉਸ ਪਰਮਾਤਮਾ ਨੂੰ ਸਭ ਦੁਨੀਆ ਦਾ ਫਿਕਰ ਹੈ।
ਬਿਲਕੁਲ।
ਜੀਵ ਜੰਤੂ ਪਰਮਾਤਮਾ ਦੇ ਜਿਹੜੇ ਹਨ, ਉਹਨਾਂ ਨੂੰ ਵੀ ਰੋਟੀ ਮਿਲ ਜਾਂਦੀ ਹੈ। ਚਾਰ ਵਜੇ ਮੈਂ ਜਿੱਥੇ ਬੈਠੇ ਹਾਂ, ਚਿੜੀਆਂ ਆਉਂਦੀਆਂ ਨੇ, ਉਹ ਵੀ ਘਾਹ ਉੱਥੇ ਦਾਣੇ ਗਿਰੇ ਹੁੰਦੇ ਨੇ, ਖਾ ਕੇ ਆਪਣਾ ਗੁਜ਼ਾਰਾ ਕਰ ਲੈਂਦੀਆਂ। ਅਸੀਂ ਜਿੱਥੇ ਬੈਠੇ ਹਾਂ ਉੱਥੇ ਗਣੇਸ਼ ਜੀ ਦੇ ਦੋ ਚੂਹੇ, ਗਣੇਸ਼ ਜੀ ਨੇ, ਸ਼ਿਵ ਜੀ ਦੇ ਮੁੰਡੇ ਜੀ ਨੇ, ਕਿਸੇ ਨੇ ਦੱਸਿਆ, ਉਹ ਵੀ ਚਾਦਰ ਦੇ ਥੱਲੇ ਬੈਠੇ ਰਹਿੰਦੇ ਨੇ, ਉਹਨਾਂ ਨੂੰ ਵੀ ਅਸੀਂ ਦਾਣਾ ਪਾਣੀ ਪਾ ਦਈਦਾ, ਉਹ ਵੀ ਗੁਜ਼ਾਰਾ ਕਰ ਲੈਂਦੇ।
ਅੱਛਾ ਜੀ। ਅੱਛਾ ਜੀ, ਇੱਥੇ ਆਉਂਦੇ ਨੇ?
ਇੱਥੇ ਆਉਂਦੇ ਆ ਜੀ, ਇਹ ਹੁਣ ਵੀ ਬੈਠੇ ਹੋਏ ਆ।
ਹਾਂਜੀ।
ਉਹ ਜਿਹੜੇ ਉਹਨਾਂ ਨੂੰ ਭੁੱਖ ਲੱਗਦੀ ਆ ਉੱਠ ਜਾਂਦੇ ਨੇ ਜੀ।
ਅੱਛਾ।
ਫਿਰ ਅਸੀਂ ਉਹਨਾਂ ਨੂੰ ਚੋਲ ਚੋਲ ਰੋਟੀ ਪਾਣੀ, ਕੋਈ ਲੰਗਰ ਪ੍ਰਸ਼ਾਦ ਦਿੰਦਾ, ਇੱਥੇ ਦੇ ਦਈਦਾ ਜੀ।
ਹਾਂਜੀ।
ਉਹ ਆਪਣਾ ਕਰ ਲੈਂਦੇ।
ਹਾਂਜੀ ਬਾਬਾ ਜੀ, ਤੁਸੀਂ ਆਂਦੇ ਕਿੰਨੇ ਵਜੇ ਹੋ ਉਰੇ ਤੇ ਜਾਂਦੇ?
ਆਂਦੇ ਅਸੀਂ ਰਕਸ਼ੇ ਤੇ ਮਿਲਦਾ ਜੀ, ਰਕਸ਼ੇ ਤੇ ਆ ਜਾਈਦਾ ਜੀ। ਥਰੀ ਵੀਲਰ ਮਿਲਦਾ, ਥਰੀ ਵੀਲਰ ਤੇ ਆ ਜਾਈਦਾ ਜੀ। ਪੰਜਾਹ ਰੁਪਏ ਲੈਂਦਾ। ਇੱਕ ਦਿਨ ਇੱਕ ਥਰੀ ਵੀਲਰ ਵਾਲਾ ਆ ਗਿਆ, ਰਾਤ ਨੂੰ ਮੁਸ਼ਕਲ ਸੀ, ਇੱਕ ਬੀਬੀਆਂ ਨੇ ਮੈਨੂੰ ਚੜਾਇਆ, ਉਹ ਉਹਨੂੰ ਪੈਸੇ ਦੇਣ ਲੱਗਿਆ, ਉਹ ਕਹਿੰਦਾ ਪੈਸੇ ਨਹੀਂ ਲੈਣੇ।
ਹਾਂਜੀ ਹਾਂਜੀ ਹੂੰ
ਉਹ ਮੈਂ ਘਰ ਗਿਆ, ਉਹਨੂੰ ਚਾਲੀ ਰੁਪਏ ਦੇ ਰਿਹਾ ਸੀ, ਉਹਨੇ ਚਾਲੀ ਰੁਪਏ ਵੀ ਨਾ ਲਿੱਤੇ।
ਅੱਛਾ ਜੀ।
ਅਸੀਂ ਉਹਦਾ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਉਹ ਥਰੀ ਵੀਲਰ ਵਾਲੇ ਦਾ।
ਤੁਹਾਡੀ ਸਾਰੇ ਅ, ਮਦਦ ਕਰਦੇ ਆ ਹਨਾ?
ਸਾਡੀ ਮਦਦ ਇਸ ਕਰਕੇ ਅਸੀਂ ਇੱਕ ਛੋਟਾ ਬੰਦਾ ਹੈ, ਬੋਣੀ ਤੋਂ ਪਹਿਲਾਂ ਵੀ ਕੋਈ ਸਮਾਨ ਮੰਗਦਾ ਅਸੀਂ ਦੇ ਦਿੰਦੇ ਹਾਂ। ਇਹ ਵਾਹਿਗੁਰੂ ਅਸੀਂ ਵਹਿਮ ਨਹੀਂ ਕਰਦੇ, ਅਸੀਂ ਸਰਦਾਰ ਬੰਦੇ ਵਹਿਮ ਨਹੀਂ ਕਰਦੇ, ਸਰਦਾਰ ਕਿਸੇ ਤੋਂ ਮੰਗਦੇ ਵੀ ਨਹੀਂ ਹੈ, ਉਹਨਾਂ ਨੂੰ ਪਰਮਾਤਮਾ ਆਪ ਸਹਾਈ ਹੁੰਦਾ।
ਹਾਂਜੀ, ਬਿਲਕੁਲ ਜੀ।
ਹੁਣ ਦੇਖੋ ਫਤਿਹਗੜ੍ਹ ਦਾ ਮੇਲਾ ਹੈ, ਸਾਰੀ ਦੁਨੀਆ ਪੂਰੇ ਲੰਗਰ ਚੱਲ ਰਹੇ ਨੇ, ਬਹੁਤ ਕੁਝ ਚੱਲ ਰਿਹਾ ਹੈ।
ਹਾਂਜੀ ਹਾਂਜੀ
ਜਿਹੜੇ ਗਰੀਬ ਬੰਦੇ ਨੇ, ਪਹਿਲਾਂ ਸ਼ੁਰੂ ਤੋਂ ਦੇਖੋ ਮਟਰ ਸੌ ਰੁਪਇਆ ਕਿਲੋ, ਫਿਰ ਚਾਲੀ ਰੁਪਏ, ਫਿਰ ਵੀਹ ਰੁਪਏ, ਦਸ ਰੁਪਏ। ਗੋਭੀ ਪਹਿਲਾਂ ਕਿੰਨੀ ਮਹਿੰਗੀ ਹੁੰਦੀ ਹੈ, ਐਂਡ 'ਚ ਜਾ ਕੇ ਗਰੀਬ ਬੰਦੇ ਨੂੰ ਵੀ, ਜਿਹੜੇ ਗਰੀਬ ਕਦੀ ਸ਼ਿਕੰਜਵੀ ਨਹੀਂ ਪੀਂਦੇ, ਕਦੀ ਕਾਸ਼ਤੀ ਆ ਗਈ, ਕਦੀ ਗੁਰਪੁਰਬ ਆ ਗਿਆ।
ਬਿਲਕੁਲ।
ਹੁਣ ਮੇਲਿਆਂ 'ਚ ਚਾਹ ਦੇ ਲੰਗਰ ਕਿੰਨੇ ਚੱਲ ਰਹੇ ਨੇ, ਇਹ ਵਾਹਿਗੁਰੂ ਦੀ ਕਿਰਪਾ ਹੈ।
ਹਾਂਜੀ।
ਜਿਨ੍ਹਾਂ ਨੇ ਉਹਨਾਂ ਨੂੰ ਯਾਦ ਕਰਨਾ ਚਾਹੀਦਾ ਸਾਹਿਬਜ਼ਾਦਿਆਂ ਨੂੰ, ਜਿਨ੍ਹਾਂ ਨੇ ਚਾਰੇ ਆਪਣੇ ਸ਼ਹੀਦੀ ਜੋੜੇ ਦੇ ਆਪਣੇ ਸਾਰਾ ਪਰਿਵਾਰ ਵਾਰਤਾ, ਉਹਨਾਂ ਦਾ ਵੀ ਗਿਆਨ ਤੇ ਸਾਨੂੰ ਚੱਲਣਾ ਚਾਹੀਦਾ। ਫਤਿਹਗੜ੍ਹ ਦੇਖੋ ਕਿੰਨੀ ਸੰਗਤ ਹੈ, ਸਰਦੀ ਦੇ ਅੰਦਰ ਜਾ ਰਹੀ ਹੈ।
ਸੋ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਨਾਲ ਗੱਲ ਕਰਕੇ ਨਾ ਬਹੁਤ ਵਧੀਆ ਲੱਗਿਆ।
ਹਾਂਜੀ, ਅਸੀਂ ਵਾਹਿਗੁਰੂ ਜੀ, ਅਸੀਂ ਸੰਜੀਵ ਜੱਗਾ ਸੋਸ਼ਲ ਦੇ ਮੈਂਬਰ ਹੈ। ਸਾਨੂੰ ਉਹ ਪੈਨਸਲ ਵੀ ਦਿੰਦੇ ਸੀ, ਤਿੰਨ ਚਾਰ ਸਾਲ ਪਹਿਲਾਂ ਅਸੀਂ ਪੈਨਸਲ ਲਿਆਂਦੇ ਸੀ।
ਹਾਂਜੀ।
ਇਸੀ ਇਸ ਕਰਕੇ ਮੁੱਖ ਮੰਤਰੀ ਮਾਨ ਦਾ, ਉਹਨਾਂ ਨੂੰ ਨਵੇਂ ਸਾਹਿਬਜ਼ਾਦਿਆਂ ਦਾ ਤੇ ਉਹਨਾਂ ਦੇ ਪ੍ਰਧਾਨ ਬਣਨ ਦਾ ਤੇ ਨਵੇਂ ਸਾਲ ਦਾ ਉਹਨਾਂ ਨੂੰ ਨੀਨਾ ਮਿੱਤਲ ਐਮ ਐਲ ਏ ਰਾਜ ਤਰਫੋਂ ਅਤਿ ਧੰਨਵਾਦੀ ਹਾਂ ਤੇ ਨਾਨਕ ਸਿੰਘ ਵੱਲੋਂ ਉਹਨਾਂ ਨੂੰ ਮੁਬਾਰਕਾਂ ਦਿੰਦੇ ਹਾਂ।
ਬਾਬਾ ਜੀ, ਜਾਂਦੇ ਜਾਂਦੇ ਮੈਂ ਇੱਕ ਗੱਲ ਹੋਰ ਪੁੱਛਣਾ ਚਾਹਾਂਗੀ ਕਿ ਅ, ਤੁਸੀਂ ਇੱਥੇ ਬੈਠੇ ਹੁੰਦੇ ਹੋ, ਤੁਹਾਡੇ ਨਾਲ ਕਦੇ ਕਿਸੇ ਐਨ ਜੀ ਓ ਨੇ ਜਾਂ ਰਾਜਪੁਰਾ ਦੀ ਨੇ ਕਿਸੇ ਸੰਸਥਾ ਨੇ ਤੁਹਾਡੇ ਤੱਕ ਪਹੁੰਚ ਕੀਤੀ ਹੈ?
ਹਾਂਜੀ, ਕਿਹਨਾਂ ਨੂੰ ਜੀ?
ਤੁਹਾਡੇ ਤੱਕ ਕੋਈ ਪਹੁੰਚੀ ਹੈ, ਜਿਹੜੀਆਂ ਸੰਸਥਾਵਾਂ ਹੁੰਦੀਆਂ ਨੇ ਵੀ ਜੋ ਬਜ਼ੁਰਗਾਂ ਦਾ ਧਿਆਨ ਰੱਖਦੀਆਂ ਨੇ?
ਉਹ ਸੰਸਥਾਵਾਂ ਆਈਆਂ ਜੀ, ਉਹਨਾਂ ਨੇ ਸ਼ੇਅਰ ਕੀਤਾ ਜੀ, ਉਹ ਮੁੱਖ ਮੰਤਰੀ ਤੱਕ ਪਹੁੰਚਾ ਦੇਣਗੇ।
ਹਾਂਜੀ।
ਉਹ ਵੱਡੇ ਬੰਦੇ, ਅਸੀਂ ਹਰ ਗੱਲ ਕਰਨਾ, ਉਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ, ਫਿਰ ਵੀ ਉਹ ਸਤਿ ਸ੍ਰੀ ਅਕਾਲ ਬੁਲਾ ਜਾਂਦੇ ਨੇ।
ਅੱਛਾ ਜੀ। ਹਾਂਜੀ ਹਾਂਜੀ।
ਸਾਡੇ ਪੈਂਤੀ ਸਾਲ ਦੀ ਵਾਕਫੀਅਤ ਹੈ, ਹਰ ਬੰਦਾ ਜਾਣਦਾ ਹੈ, ਵੱਡੇ ਤੋਂ ਲੈ ਕੇ ਛੋਟਾ ਜੀ। ਰਾਜ ਖੁਰਾਨਾ ਵੀ ਬਹੁਤ ਅੱਛੇ ਮੈਂਬਰ ਸੀ, ਅਕਾਲੀ ਦਲ ਦਾ ਪ੍ਰਧਾਨ ਗੋਲੂ ਹੈ, ਅਸੀਂ ਵੀ ਉਹਨਾਂ ਦਾ ਵੀ ਅਤੀ ਧੰਨਵਾਦੀ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਦੇਖ ਰੇਖ ਕਰਦੇ ਰਹੇ। ਅਸੀਂ ਸਾਰੀ ਪਾਰਟੀਆਂ ਨੇ ਆਪਣੀ ਤਰਫੋਂ ਨਵੇਂ ਸਾਲ ਦੀ ਸਾਹਿਬਜ਼ਾਦਿਆਂ ਦੀ ਸਾਨੂੰ ਸਾਰੇ ਪਾਰਟੀਆਂ ਨੂੰ ਆਪਣੇ ਵੱਲੋਂ, ਨਾਨਕ ਸਿੰਘ ਵੱਲੋਂ ਮੁਬਾਰਕਬਾਦ ਦਿੰਦੇ ਹਾਂ।
ਸ਼ੁਕਰੀਆ ਬਾਬਾ ਸੋ ਇਹ ਬਾਬਾ ਜੀ ਦੇਖੋ ਕਿ ਇੰਨਾ ਕੁਛ ਝੱਲ ਜਾਣ ਦੇ ਬਾਵਜੂਦ ਵੀ ਆਪਣੀ ਜ਼ਿੰਦਗੀ ਨੂੰ ਇਸ ਤਰੀਕੇ ਦੇ ਨਾਲ ਜਿਉ ਰਹੇ ਨੇ ਕਿ ਪਰਮਾਤਮਾ ਦੇ ਆਸਰੇ ਜਿਉ ਰਹੇ ਨੇ ਕਿ ਦੇਣ ਵਾਲਾ ਸਿਰਫ ਉਹ ਪਰਮਾਤਮਾ ਆ। ਸੋ ਆਪਾਂ ਵੱਧ ਚੜ੍ਹ ਕੇ ਜੇ ਬਾਬਾ ਜੀ ਦੀ ਹੈਲਪ ਕਰਨਾ ਚਾਹਾਂਗੇ ਤਾਂ ਬਾਬਾ ਜੀ ਤੋਂ ਆਪਾਂ ਸਮਾਨ ਖਰੀਦ ਸਕਦੇ ਹਾਂ। ਬਾਬਾ ਜੀ ਕਹਿੰਦੇ ਨੇ ਕਿ ਵੀ ਮੈਨੂੰ ਅ, ਪੈਸਿਆਂ ਦੀ ਲੋੜ ਨਹੀਂ ਹੈ ਜਾਂ ਮੈਨੂੰ ਦੇ ਕੇ ਨਹੀਂ ਜਾਂਦੇ ਲੋਕ, ਪਰ ਵੀ ਮੇਰੇ ਤੋਂ ਜਿਹੜਾ ਸਮਾਨ ਆ ਉਹ ਖਰੀਦ ਲੈਣ ਤਾਂ ਮੇਰਾ ਜਿਹੜਾ ਗੁਜ਼ਾਰਾ ਹੋ ਜਾਂਦਾ ਆ। ਸੋ ਆਪਾਂ ਇਹੀ ਚਾਹਾਂਗੇ ਕਿ ਬਾਬਾ ਜੀ ਤੋਂ ਵੱਧ ਤੋਂ ਵੱਧ ਸਮਾਨ ਖਰੀਦਿਆ ਜਾਵੇ, ਬਾਬਾ ਜੀ ਤੱਕ ਪਹੁੰਚ ਕੀਤੀ ਜਾਵੇ, ਬਾਬਾ ਜੀ ਨੂੰ ਮਿਲਿਆ ਜਾਵੇ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਧੰਨਵਾਦ।